ਸੌ ਪੰਜਾਹ।
ਇੱਕ ਮਿੰਟ ਜੀ, ਆ ਜਿਹੜਾ ਛੇ ਸੌ ਕੱਟਦੇ ਆ ਉਹਦਾ
ਆ ਇੱਕ ਮਿੰਟ, ਆ ਖਾਲੀ ਆ ਖਾਲੀ ਗੱਟਾ ਤੋਲਿਆ ਜੀ ਆਪਾਂ ਪੰਜ ਸੌ ਪੰਜਾਹ ਗ੍ਰਾਮ ਦਾ। ਉਹ ਬੱਟਾ ਧਰ ਕਾਕੇ, ਆ ਬੱਟਾ ਧਰ। ਆ ਵੀਹ ਆ ਵੀਹ ਕਿਲੋ ਦਾ ਬੱਟਾ ਇਹ ਆ, ਚੈੱਕ ਕਰ ਲਓ ਵੀ ਵੀਹ ਕਿਲੋ ਆ। ਲਿਆ ਵੀ ਗੱਟਾ ਲਿਆ।
ਹੁਣ ਗੱਟੇ ਲਿਆਓ।
ਤੇ ਸ਼ੱਕ ਇਹ ਪਿਆ ਸੀ ਵੀ ਜਿਹੜੀ ਕਣਕ ਆ ਉਹ ਵੱਧ ਤੋਲੀ ਜਾ ਰਹੀ ਆ।
ਹਾਂਜੀ, ਅਸੀਂ ਚੱਲ ਰਹੇ ਨੰਗਲ ਕਲਾਂ ਤੋਂ ਲਾਈਵ ਦਾਣਾ ਮੰਡੀ ਦੇ ਵਿੱਚੋਂ, ਜਿੱਥੇ ਵੀ ਮਾਨਸਾ ਜ਼ਿਲ੍ਹੇ 'ਚ ਕਿਸਾਨਾਂ ਕਿਸਾਨਾਂ ਨੂੰ ਕੁਦਰਤੀ ਮਾਰ ਪਈ ਹੈ, ਗੜਿਆਂ ਦੀ ਮਾਰ ਪਈ ਹੈ, ਉੱਥੇ ਹੀ ਕਿਸਾਨਾਂ ਦੀ ਲੁੱਟ ਆੜ੍ਹਤੀਆਂ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰ, ਕਿਉਂਕਿ ਡੇਢ ਡੇਢ ਦੋ ਦੋ ਕਿਲੋ ਕਣਕ ਨੰਗ
ਆ ਦੇਖ ਲਓ ਜੀ, ਉਰੇ
ਹਾਂ ਤੁਹਾਨੂੰ ਦਿਖਾਉਂਦੇ ਆਂਗੇ ਕਿੰਨੀ ਭਰਤੀ ਹੈਗੀ।
ਹਾਂ ਪੰਜ ਸੌ ਪੰਜਾਹ ਦਾ, ਹਾਂ ਇੱਕ ਇੱਕ ਕਿਲੋ
ਇਕਵੰਜਾ ਪੰਜ ਸੌ
ਇਕਵੰਜਾ ਪੰਜ ਸੌ ਪੰਜਾਹ, ਜਦ ਕਿ ਇੱਕ ਕਿਲੋ ਦੀ ਇਹਦੇ 'ਚ ਜ਼ਿਆਦਾ ਭਰੀ ਗਈ ਹੈਗੀ।
ਕਿਲੋ ਵੱਧ ਗਿਆ।
ਕਣਕ
ਹੋਰ ਵੀ ਦਿਖਾਉਂਦੇ ਤੁਹਾਨੂੰ ਕਣਕ।
ਕਿੱਧਰ ਗਿਆ?
ਆਹ ਸਾਡਾ ਸਾਰਾ ਨਗਰ ਇੱਥੇ ਇਕੱਠਾ ਹੋਇਆ,
ਡੇਟ ਵੀ ਬੋਲਦੇ ਅੱਜ ਦੀ
ਇਹਦਾ ਲੈ ਵੀ ਚੱਲੀ ਜਾਂਦੇ ਆਪਾਂ। ਅੱਜ ਦਾ ਦਿਨ
ਸਤਾਰਾਂ ਅਪ੍ਰੈਲ ਨੂੰ,
ਸਤਾਰਾਂ ਅਪ੍ਰੈਲ, ਦਿਨ ਵੀਰਵਾਰ, ਅੱਠ
ਆ ਲਓ ਜੀ,
ਆ ਲਓ ਜੀ, ਬਵੰਜਾ ਕਿਲੋ,
ਵੱਜ ਕੇ। ਆਹ ਦੇਖ ਸਕਦੇ ਹੋ ਜੀ, ਵੱਧ ਤੋਂ ਵੱਧ ਪੂਰੇ ਪੰਜਾਬ 'ਚ ਸ਼ੇਅਰ ਕਰ ਦਿਓ ਬਈ ਇਹ।
ਡੇਢ ਕਿਲੋ, ਡੇਢ ਕਿਲੋ, ਡੇਢ ਕਿਲੋ ਵੱਧ ਹੈ ਜੀ।
ਹਰ ਇੱਕ ਦਾਣਾ ਮੰਡੀ ਦੇ ਵਿੱਚ ਇਹੀ ਪ੍ਰੋਬਲਮ ਹੈ, ਸੇਮ ਪ੍ਰੋਬਲਮ ਹੈ ਹਰ ਇੱਕ ਦਾਣਾ ਮੰਡੀ ਦੇ ਵਿੱਚ।
ਇਹ ਦੇਖੋ,
ਜ਼ਿਮੀਂਦਾਰ ਨੂੰ ਰੱਬ ਦੀ ਵੀ ਕਰੋਪੀ ਹੈ, ਆੜ੍ਹਤੀਆਂ ਦੀ ਵੀ ਕਰੋਪੀ ਹੈ, ਜਿਹਨੂੰ ਆਪਾਂ ਆਪਦਾ ਸਭ ਕੁਝ ਮੰਨਦੇ ਆ। ਇਹ ਸਾਰਾ ਕੁਝ ਸਾਰਿਆਂ ਨਾਲੋਂ ਪਹਿਲਾਂ ਆਪਣੀ ਜਦੋਂ ਇਹਦਾ ਸੀਗਾ ਝੋਨੇ ਦਾ ਸੀ ਸੀਜ਼ਨ, ਉਦੋਂ ਆਪਣੀ ਸਾਰਿਆਂ ਨਾਲੋਂ ਵੱਧ ਲੁੱਟ ਕੀਤੀ ਗਈ। ਉਦੋਂ ਇਹ ਸੈਲਰਾਂ ਸੈਲਰਾਂ ਦੇ ਵਾਲਿਆਂ ਦੇ ਨਾਲ ਰਲ ਗਏ, ਮਾਲਕਾਂ ਦੇ ਨਾਲ, ਕਿਉਂਕਿ ਇਹ ਮਾਲਕਾਂ ਦੇ ਨਾਲ ਨਹੀਂ ਰਲੇ, ਕਿਉਂਕਿ ਸੈਲਰ ਇਹਨਾਂ ਦੇ ਆਪਦੇ ਨੇ।
ਬਿਲਕੁਲ
ਉਦੋਂ ਇਹਨਾਂ ਨੇ ਬਹੁਤ ਕੁਝ ਕੀਤਾ। ਕੁਝ ਮੇਰੇ ਪਿੰਡ ਨੰਗਲ ਕਲਾਂ ਦੇ ਵਿੱਚ ਅਸੀਂ ਵਿਰੋਧ ਕੀਤਾ ਸੀ, ਜਿਹਦੇ ਵਿੱਚ ਅਸੀਂ ਛੱਬੀ ਰੁਪਏ ਕਾਟ ਦਿੱਤੇ ਸੀ, ਅਠਵੰਜਾ ਰੁਪਏ ਮੰਗਦੇ ਸੀ। ਉਸ ਤੋਂ ਬਾਅਦ ਕੁਝ ਜ਼ਿਮੀਂਦਾਰਾਂ ਤੋਂ ਇਹ ਜ਼ਿਆਦੇ ਵੀ ਲੈ ਗਏ ਤੇ ਕੁਝ ਭੇਡਾਂ ਵੀ ਹੁੰਦੀਆਂ ਨੇ ਜਿਹੜੀਆਂ ਇਹ ਕਹਿੰਦੀਆਂ ਹੁੰਦੀਆਂ ਨਹੀਂ ਯਾਰ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇਹ ਉਹਨਾਂ ਭੇਡਾਂ ਦੇ ਮਗਰ ਨਾ ਲੱਗਿਓ। ਸਾਰੇ ਬੰਦੇ ਆਪਦੇ ਲਿਆ ਕੇ ਕੰਪਿਊਟਰ ਕੰਡੇ ਸਾਰੀਆਂ ਦਾਣਾ ਮੰਡੀਆਂ ਦੇ ਵਿੱਚ ਚੈੱਕ ਕਰਾਓ। ਤੁਹਾਡੇ ਜਿਹੜੇ ਮੋਹਤਵਾਰ ਬੰਦੇ ਆ, ਜਿਹੜੇ ਤੁਸੀਂ ਚੁਣੇ ਨੇ, ਨੁਮਾਇੰਦੇ ਤੁਸੀਂ ਚੁਣੇ ਨੇ, ਉਹਨਾਂ ਨੂੰ ਚੈੱਕ ਕਰਵਾਓ। ਉਹਨਾਂ ਨੂੰ ਕਹੋ ਬੁਲਾਓ, ਮੌਜੂਦਾ ਬੁਲਾ ਕੇ ਆੜ੍ਹਤੀਆਂ ਨੂੰ ਕੋਲੇ ਬੁਲਾ ਕੇ ਇਹਦਾ ਕੰਪਿਊਟਰ ਕੰਡੇ ਕਰਾ ਕੇ ਚੈੱਕ ਕਰਵਾਓ ਤੇ ਜ਼ਿਮੀਂਦਾਰਾਂ ਦੀ ਲੁੱਟ ਬੰਦ ਕਰੋ। ਆੜ੍ਹਤੀਆ ਸਾਡੇ ਕੋਲੇ ਖੜਾ, ਉਹ ਪਰਲੇ ਪਾਸੇ ਚਲਾ ਗਿਆ, ਕਿੱਧਰ ਗਿਆ ਉਹ ਵਿੱਕੀ? ਆੜ੍ਹਤੀਏ ਨੂੰ ਆੜ੍ਹਤੀਏ ਨੂੰ ਬੁਲਾਓ, ਬੁਲਾਓ ਉਹਨੂੰ ਯਾਰ, ਉਹਨੂੰ ਕਹਿਆ ਦੇਖ ਭਾਈ
ਆਹ ਦੇਖ ਸਕਦੇ ਹੋ ਜੀ ਲਾਈਵ ਤਸਵੀਰਾਂ ਤੁਸੀਂ ਨੰਗਲ ਕਲਾਂ ਜ਼ਿਲ੍ਹਾ ਮਾਨਸਾ ਤੋਂ ਦਾਣਾ ਮੰਡੀ ਦੇ ਵਿੱਚੋਂ ਲਗਾਤਾਰ ਲੁੱਟ ਹੋ ਰਹੀ ਹੈ ਕਿਸਾਨਾਂ ਦੀ।
ਜੇ ਜ਼ਿਮੀਦਾਰ ਚਾਰ ਸੌ ਗੱਟਾ ਭਰਦਾ ਤਾਂ ਤੁਸੀਂ ਕਿਲੋ ਦੇ ਹਿਸਾਬ ਨਾਲ ਲਾ ਲਓ ਚਾਰ ਕੁਆਂਟਲ ਦੀ ਲੁੱਟ ਆ, ਸਿੱਧਮ ਸਿੱਧੀ ਦਸ ਹਜ਼ਾਰ ਰੁਪਏ ਦੀ ਲੁੱਟ ਹੋਈ ਜਾਂਦੀ ਹੈ।
ਇਹ ਸਾਰੀਆਂ ਦਾਣਾ ਮੰਡੀਆਂ ਦੇ ਵਿੱਚ ਲਾਗੂ ਕਰੋ ਇਹ ਕੰਮ, ਜ਼ਿਮੀਂਦਾਰਾਂ ਦੀ ਲੁੱਟ ਬੰਦ ਕਰੀਏ।
ਠੀਕ ਹੈ ਜੀ। ਸਾਰੇ ਸਾਰੇ ਕਿਤੇ ਇੱਕ ਇੱਕ ਗੱਟੇ ਮਗਰ ਚੌਵੀ ਤੋਂ ਪੱਚੀ ਰੁਪਏ ਦੀ ਲੁੱਟ ਹੋਈ ਜਾਂਦੀ ਆ। ਹੁਣ ਤੁਸੀਂ ਇਹ ਦੇਖ ਲਓ ਵੀ ਇਹ ਸੌ ਗੱਟਾ ਭਰਦਾ, ਸਿੱਧਮ ਸਿੱਧੀ ਪੱਚੀ ਸੌ ਦੀ ਲੁੱਟ ਹੈ।